ਤਉ ਮੁਸਕਿਆਨ ਤਉ ਮੁਸਕਿਆਨ ਲਗੀ ਮਦ ਆਪਨ, ਕੋਈ ਪੁਕਾਰ ਕਰੇ ਹਰ ਜੂਪੈ।
ਹੂੰ ਹੂੰ
ਚੀਰ ਹਰੇ ਹਮਰੇ ਛਲ ਸੋ, ਤੁਮ ਸੋ ਠੱਗ ਨਾਹਿ ਕਿਦੋ ਕੋ ਭੂਪੈ।
ਹਾਂ,
ਤੁਮ ਸੋ ਠੱਗ।
ਤੁਮ ਤੇ ਵਿਸਰਾਮ ਲਾ ਦਿਓ।
ਚੀਰ ਹਰੇ ਹਮਰੇ ਛਲ ਸੋ ਤੁਮ ਸੋ ਠੱਗ ਨਾਹਿ ਕਿਦੋ ਕੋ ਭੂਪੈ।
ਤੇਰੇ ਵਰਗਾ ਕੋਈ ਠੱਗ ਨਹੀਂ ਕਹਿੰਦੀਆਂ।
ਹਾਥਨ ਸਾਥ ਸੋ ਸਾਰੀ ਹਰੀ, ਦ੍ਰਿਗ ਸਾਥ ਹਰੋ ਹਮਰੋ ਤੁਮ ਰੂਪੈ। ਗੋਪੀ ਬਾਚ ਕਾਨ ਸੋ ਸਵਈਆ, ਸਿਆਮ ਕਹਿਓ ਮੁਖ ਤੇ ਗੁਪੀਆ। ਇਹ ਕਾਨ ਸੁਨੇ ਮੁਖ ਬਾਤ ਤੁਮ ਬਾਤ ਭਲੀ ਹੈ।
ਹੈਂ, ਇਹ ਕਾਨ ਸਿੱਖੇ ਤੁਮ ਬਾਤ ਭਲੀ ਹੈ।
ਸਿੱਖੇ ਸਿਆਮ ਕਹਿਓ ਮੁਖ ਤੇ ਗੁਪੀਆ, ਇਹ ਕਾਨ ਸਿਖੇ ਤੁਮ ਬਾਤ ਭਲੀ ਹੈ। ਨੰਦ ਕੀ ਓਰ ਪਿਖੋ ਤੁਮ ਹੋ, ਦੇਖੋ ਭਰਾਤ ਕੀ ਓਰ ਕੇ ਨਾਮ ਹਲੀ ਹੈ।
ਹੂੰ
ਚੀਰ ਹਰੇ ਹਮਰੇ ਛਲ ਸੋ, ਸੁਨ ਮਾਨ ਡਰੈ ਤੋਹਿ ਕੰਸ ਬਲੀ ਹੈ। ਕੋ ਕਰ ਹੈ ਹਮ ਕੋ ਤੁਮਰੋ ਨਿਰਪ,
ਕੋ ਕੋ ਮਰ ਹੈ ਹਮ ਕੋ ਤੁਮਰੋ ਨਿਰਪ। ਕਹਿੰਦੀ ਉਹ ਕਰ ਕੇ ਮਰ ਕਹਿੰਦਾ, ਕੋ ਮਰ ਹੈ ਹਮ ਕੋ ਤੁਮਰੋ ਨਿਰਪ।
ਕੋ ਕਰ ਹੈ ਹਮਰੋ ਹਮਕੋ, ਕੋ ਮਰ ਹੈ ਹਮਕੋ ਤੁਮਰੋ ਨਿਰਪ।
ਕਹਿੰਦੀਆਂ ਵਾਸਰ ਚੱਕੇ ਨੇ, ਸ਼ਰਮ ਕਰ ਤੂੰ, ਨਾਲੇ ਨੰਦ ਵੱਲ ਦੇਖਦੇ ਪਿਓ ਵੱਲ, ਆਪਦੇ ਭਰਾ ਹਲੀ ਵੱਲ ਦੇਖ, ਫਿਰ ਤੂੰ ਤਕੜਾ ਰਹਿ, ਅਸੀਂ ਕੰਸ ਨੂੰ ਦੱਸਾਂਗੀਆਂ ਤੈਨੂੰ ਮਾਰੂਗਾ। ਕਹਿੰਦਾ ਕੋ ਮਰ ਹੈ ਹਮਰੋ ਤੁਮਰੋ ਨ, ਕਿਹੜਾ ਤੁਹਾਡਾ ਬਾਦਸ਼ਾਹ ਤੈਨੂੰ ਮੈਨੂੰ ਮਾਰਨ ਵਾਲਾ?
ਤੋਰ ਡਰੈ ਜਿਮ ਕੌਲ ਕਲੀ ਹੈ।
ਐ ਤੋੜ ਕੇ ਸਿੱਟ ਦੂ ਜਿਵੇਂ ਕਵਲ ਦੀ ਕਲੀ ਸਿੱਟ ਦੇਈਦੀ ਹੈ।
ਕਾਨ ਬਾਚ ਗੋਪੀ ਸੁਣ ਸਵਈਆ, ਕਾਨ ਕਹੀ ਤਿਨ ਕੋ ਇਹ ਬਾਤ, ਨਾ ਦਇਓ ਨਾ ਦਇਓ ਪਟ ਹੋਣ ਨਿਕਰਿਓ ਬਿਨ ਤੈ ਬਿਨ ਤੋ ਕੋ।
ਹਾਂ ਬਿਨ ਹਾਂ
ਕਿਉ ਜਲ ਬੀਚ ਰਹੀ ਛਪ ਕੈ, ਤਨ ਨਾਹਿ ਕਟਾਵਤ ਹੋ ਪਹਿ ਜੋਕੋ।
ਤਨ ਕਾਹੇ ਕਟਾਵਤ ਹੋ ਪਹਿ ਜੋਕੋ, ਜੋਕਾਂ ਤੋਂ ਕਿਉਂ ਸਰੀਰ ਕਟਾਉਂਦੀ ਹੋ? ਹਾਂ
ਕਿਉ ਜਲ ਬੀਚ ਰਹੀ ਛਪ ਕੈ, ਤਨ ਕਾਹੇ ਕਟਾਵਤ ਹੋ ਪਹਿ ਜੋਕੋ।
ਹਾਂ
ਨਾਮ ਬਤਾਵਤ ਹੋ ਨਿਰਪ ਕੋ, ਤੇ ਕੋ ਫੁਨ ਨਾਹਿ ਕਛੂ ਡਰ ਮੋਕੋ।
ਹਾਂ
ਕੇਸਨ ਤੇ ਗਹਿ ਕੈ ਤਪ ਕੀ ਅਗਨੀ ਮਦ,
ਤਪ ਕੀ ਅਗਨੀ ਮੱਧ, ਕੇਸਨ ਤੇ ਗਹਿ ਕੈ ਤਪ ਕੀ ਅਗਨੀ ਮੱਧ, ਈਂਧਨ ਜਿਉ ਕੋਹਿ ਝੋਕੋ।
ਇੰਦਨ ਜਿਉ ਉਰ ਝੋਕੋ। ਸਵਈਆ। ਰੂਖ ਚਰੇ ਹਰ ਜੀ ਰਿਜ ਕੈ, ਮੁਖ ਤੇ ਜਬ ਬਾਤ ਕਹੀ ਇਹ ਤਾਸੋ। ਤੌਰ ਇਸ ਬਾਤ ਕਹੀ ਉਨ ਹੂੰ ਉਨ ਹੂੰ ਇਹ, ਤੌਰ ਇਸ ਬਾਤ ਕਹੀ ਉਨ ਹੂੰ ਇਹ।
ਇਹ
ਜਾਏ ਕਹੈ ਤੋਹਿ ਮਾਤ ਪਿਤਾ ਸੋ, ਜਾਏ ਕਹੋ ਇਹ ਕਾਨ ਕਹੀ, ਮਨ ਹੈ ਤੁਮਰੋ ਕਹਿਬੋ ਕਹੋ ਜਾਸੋ। ਜੋ ਸੁਨ ਕੋ ਕਹੈ ਹਮ ਕੋ ਇਹ ਤੋ ਇਹ,
ਇਹ ਜੋ ਸੁਨ ਕੋਊ ਕਹੈ ਹਮ ਕੋ ਇਹ, ਤੋ ਹਮ ਹੂੰ ਸਮਝੈ ਫੁਨ ਵਾਸੋ, ਸਮਝ ਲੂੰਗਾ ਮੈਂ ਉਹਨਾਂ ਨਾਲ ਜਿਹੜੇ ਮੈਨੂੰ ਆ ਕੇ ਕਹਿਣਗੇ ਕੱਪੜੇ ਕਿਉਂ ਚੱਕੇ ਆ।
ਸਵਈਆ ਕਾਨ ਬਾਚ ਦੇਉ ਬਿਨਾ ਨਿਕਰੈ ਨਹਿ ਚੀਰ, ਕਹਿਓ ਹਸ ਕਾਨ ਸੁਨੋ ਤੁਮ ਪਿਆਰੀ। ਸੀਤ ਸਹੋ ਜਲ ਮੈਂ ਤੁਮ ਨਾਹਕ, ਬਾਹਰ ਆਵਹੁ ਗੋਰੀ ਔਕਾਰੀ। ਦੇ ਆਪਣੇ ਅਗੂਆ ਪਿਛੂਆ ਕਰ, ਬਾਹਰ ਤਜੋ ਪਤਲੀ ਅਰ ਭਾਰੀ। ਯੋ ਨਹਿ ਦੇਉ ਕਹਿਓ ਹਰ ਜੀ, ਤਸਲੀਮ ਕਰੋ ਕਰ ਜੋਰ ਹਮਾਰੀ। ਸਵਈਆ ਫੇਰ ਕਹੀ ਹਰ ਜੀ ਤਿਨ ਸੋ, ਰਿਜ ਕੈ ਇਹ ਬਾਤ ਸੁਨੋ ਤੁਮ ਮੇਰੀ। ਜੋਰ ਪ੍ਰਣਾਮ ਕਰੋ ਹਮਰੋ ਕਰ।
ਹਮ
ਹਮ ਕੋ ਕੇ ਰੋ ਹਮਰੋ ਕਰ।
ਹਾਂ,
ਜੋਰ ਕਰੋ, ਜੋਰ ਪ੍ਰਣਾਮ ਕਰੋ,
ਜੋਰ ਪ੍ਰਣਾਮ ਕਰੋ ਹਮਕੋ, ਹਮਕੋ ਪਾਠ ਹਮਕੋ ਕਰ, ਰੋ ਨਹੀਂ ਹੈ।
ਜੋਰ ਪ੍ਰਣਾਮ ਕਰੋ ਹਮਕੋ ਕਰ, ਲਾਜ ਕੀ ਕਾਟ ਸਭੈ ਤੁਮ ਬੇਰੀ।
ਕਰ ਹੱਥ। ਹਾਂ,
ਬਾਰ ਹੀ ਬਾਰ ਕਹਿਓ ਤੁਮ ਸੋ, ਮੋਹਿ ਮਾਨਹੁ ਸ਼ੀਘਰ।
ਮੋਹਿ ਤੇ, ਮੋਹਿ ਤੇ ਬਾਹਰ ਹੀ।
ਬਾਰ ਹੀ ਬਾਰ ਕਹਿਓ ਤੁਮ ਸੋ ਮੋਹਿ, ਮਾਨਹੁ ਸ਼ੀਘਰ ਕਿਦੋ ਇਹ ਹੇਰੀ। ਨਾ ਤਰ ਜਾਏ ਕਹੋ ਸਭ ਹੀ ਪਹਿ ਸੋ।
ਹਾਂਜੀ, ਠਹਿਰ ਜਾਓ, ਠਹਿਰ ਜਾਓ। ਹੇਰੀ ਨਹੀਂ, ਹੇਰੀ। ਮਾਨੋ ਸੀਗਰ ਕਿਦੋ ਇਹ ਹੇਰੀ।
ਨਾ ਤਰ ਜਾਏ ਕਹੋ ਸਭ ਹੀ ਪਹਿ, ਸੋ ਲੱਗੈ ਪੁਨ ਠਾਕੁਰ ਕੇਰੀ। ਗੋਪੀ ਬਾਚ ਕਾਨ ਸੁ ਸਵਈਆ, ਜੋ ਤੁਮ ਜਾਏ ਕਹੋ ਤਿਨ ਹੀ ਪਹਿ, ਤੋ ਹਮ ਬਾਤ ਬਨਾਵਹਿ ਐਸੋ।
ਐਸੇ।
ਐਸੇ ਤੋ ਤੋ ਹਮ ਬਾਤ ਬਨਾਵਹਿ ਐਸੇ, ਚੀਰ ਹਰੇ ਹਮਰੇ ਹਰ ਜੀ। ਦੇਈ ਬਾਰ ਤੇ ਨਿਆਰੀ ਕੱਢੈ ਹਮ ਕੈਸੇ। ਭੇਦ ਕਹੈ ਸਭ ਹੀ ਜਸਦਾ ਪਹਿ, ਤੋਹਿ ਕਰੈ ਸ਼ਰਮਿੰਦਤ ਵੈਸੇ। ਜਿਉ ਨਰ ਕੋ ਗਹਿ ਕੈ ਤ੍ਰਿਆ ਹੂੰ, ਸੋ ਮਾਰਤ ਲਾਤਨ ਮੁਕਨ ਜੈਸੇ। ਕਾਨ ਬਾਚ ਦੋਹਰਾ। ਬਾਤ ਕਹੀ ਤਬ ਇਹ ਹਰੀ, ਕਾਹੇ ਬਧਾਵਤ ਮੋਹੇ।